ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲਦੇ ਚਲਦੇ ਰਾਹ ਵਿੱਚ ਸਤਿਗੁਰਾਂ ਨੇ ਇੱਕ ਪਿੰਡ ਕੋਲ ਡੇਰਾ ਕੀਤਾ। ਉਸ ਪਿੰਡ ਵਿੱਚ ਇੱਕ ਬੜਾ ਅਹੰਕਾਰੀ ਬ੍ਰਾਹਮਣ ਰਹਿੰਦਾ ਸੀ। ਉਸ ਦਾ ਨਾਂ ਲਾਲ ਚੰਦ ਸੀ। ਉਹ ਸਮਝਦਾ ਸੀ ਕਿ ਉਸ ਤੋਂ ਵੱਡਾ ਕੋਈ ਨਹੀਂ ਹੈ। ਉਹ ਗੁਰੂ ਸਾਹਿਬ ਦੇ ਡੇਰੇ ਕੋਲੋਂ ਲੰਘਿਆ ਜਾ ਰਿਹਾ ਸੀਗਾ। ਡੇਰੇ ਦੀ ਸੱਜ-ਧੱਜ ਵੇਖ ਕੇ ਉਸ ਨੇ ਇੱਕ ਸਿੱਖ ਕੋਲੋਂ ਪੁੱਛਿਆ, "ਕਿਉਂ ਜੀ, ਇੱਥੇ ਕਿਹੜਾ ਰਾਜਕੁਮਾਰ ਉਤਰਿਆ ਹੋਇਆ ਏ?" ਸਿੱਖ ਨੇ ਉੱਤਰ ਦਿੱਤਾ, "ਜੀ, ਰਾਜਕੁਮਾਰ ਕੋਈ ਨਹੀਂ, ਇਹ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦਾ ਡੇਰਾ ਹੈ।" ਪੰਡਤ ਖੁੰਦਕ ਨਾਲ ਕਹਿਣ ਲੱਗਾ, "ਐਡਾ ਵੱਡਾ ਨਾਂ, ਹਰਿ ਵੀ ਤੇ ਕ੍ਰਿਸ਼ਨ ਵੀ। ਕ੍ਰਿਸ਼ਨ ਮਹਾਰਾਜ ਤਾਂ ਬ੍ਰਹਮ ਗਿਆਨੀ ਸੀ। ਉਹਨਾਂ ਨੇ ਮਹਾਨ ਗੀਤਾ ਰਚੀ ਸੀ। ਤੁਹਾਡੇ ਗੁਰੂ ਮੈਨੂੰ ਗੀਤਾ ਦੇ ਅਰਥ ਹੀ ਕਰਕੇ ਦੱਸ ਦੇਣ, ਉਹ ਬਹੁਤ ਹੈ।" ਸਿੱਖ ਪੰਡਤ ਹੁਰਾਂ ਦੀ ਗੱਲ ਨੂੰ ਗੁਰੂ ਸਾਹਿਬ ਦੇ ਹਜ਼ੂਰ ਜਾ ਕੇ ਦੱਸਣ ਲੱਗੇ। ਗੁਰੂ ਜੀ ਕਹਿਣ ਲੱਗੇ, "ਅਸੀਂ ਤਾਂ ਕਰਤਾਰ ਦੇ ਸੇਵਕ ਹਾਂ, ਵੱਡੇ ਬਣ ਕੇ ਬਹਿਣਾ ਅਸੀਂ ਨਹੀਂ ਜਾਣਦੇ। ਸਾਡੇ ਨਾਲ ਸ਼ਾਸਤਰਾਰਥ ਤੁਸੀਂ ਮਗਰੋਂ ਕਰ ਲੈਣਾ। ਪਹਿਲਾਂ ਤੁਸੀਂ ਆਪਣੀ ਮਰਜ਼ੀ ਤੇ ਪਸੰਦ ਦਾ ਕੋਈ ਵੀ ਸਿੱਖ ਪਿੰਡ ਤੋਂ ਲੈ ਆਓ, ਉਹ ਤੁਹਾਨੂੰ ਗੀਤਾ ਦੇ ਅਰਥ ਕਰਕੇ ਦੱਸ ਦੇਵੇਗਾ।" ਪੰਡਤ ਗੁੱਸੇ ਤੇ ਅਹੰਕਾਰ ਦਾ ਭਰਿਆ ਹੋਇਆ ਪਿੰਡ ਨੂੰ ਗਿਆ ਤੇ ਗੁਰੂ ਸਾਹਿਬ ਨੂੰ ਠਿੱਠ ਕਰਨ ਦੀ ਨੀਅਤ ਨਾਲ ਉੱਥੋਂ ਇੱਕ ਕਾਲੇ ਭੁਜੰਗ ਝਿਉਰ ਨੂੰ ਫੜ ਕੇ ਲੈ ਆਇਆ। ਝਿਉਰ ਲਿਪਟ ਮੂਰਖ ਤੇ ਬਿਲਕੁਲ ਅਨਪੜ੍ਹ ਸੀਗਾ। ਉਸ ਉਹ ਗੂੰਗਾ ਤੇ ਬਹਿਰਾ ਵੀ ਸੀ। ਗੁਰੂ ਸਾਹਿਬ ਨੇ ਪ੍ਰੇਮ ਨਾਲ ਉਸ ਨੂੰ ਆਪਣੇ ਕੋਲ ਬਿਠਾਇਆ ਤੇ ਉਸ ਦੀ ਪਿੱਠ ਉੱਪਰ ਥਾਪੀ ਦਿੱਤੀ। ਗੁਰੂ ਜੀ ਦੇ ਕਰ ਕਮਲਾਂ ਦੀ ਜਾਦੂ ਛੋਹ ਨਾਲ ਝਿਉਰ ਦੇ ਗਿਆਨ ਦੇ ਕਪਾਟ ਖੁੱਲ੍ਹ ਗਏ। ਉਸ ਨੇ ਗੀਤਾ ਦਾ ਸ਼ੁੱਧ ਪਾਠ ਉਚਾਰਨ ਸ਼ੁਰੂ ਕਰ ਦਿੱਤਾ। ਫਿਰ ਉਸ ਪੰਡਤ ਨੂੰ ਆਖਿਆ, "ਪੰਡਤ ਜੀ, ਹੁਣ ਤੁਸੀਂ ਜਿਸ ਸ਼ਲੋਕ ਦੇ ਚਾਹੇ ਅਰਥ ਪੁੱਛ ਲਵੋ।" ਪੰਡਤ ਲਾਲ ਚੰਦ, ਜਿਸ ਨੂੰ ਆਪਣੀ ਵਿੱਦਿਆ ਤੇ ਗਿਆਨ ਦਾ ਬੜਾ ਅਹੰਕਾਰ ਸੀ, ਇਹ ਕੌਤਕ ਵੇਖ ਕੇ ਅਚਰਜ ਰਹਿ ਗਿਆ। ਉਸ ਨੇ ਡਰਦਿਆਂ ਡਰਦਿਆਂ ਝਿਉਰ ਪਾਸੋਂ ਕੁਝ ਪ੍ਰਸ਼ਨ ਪੁੱਛੇ। ਗੁਰੂ ਜੀ ਦੀ ਮਿਹਰ ਨਾਲ ਉਸ ਨੇ ਬੜੇ ਸੁੰਦਰ ਤੇ ਤਰਕਸ਼ੀਲ ਉੱਤਰ ਦਿੱਤੇ। ਪੰਡਤ ਹੁਰਾਂ ਦਾ ਅਭਿਮਾਨ ਟੁੱਟ ਗਿਆ।
ਨਿਮਾਣੇ ਹੋ ਕੇ ਗੁਰੂ ਜੀ ਦੇ ਚਰਨਾਂ 'ਤੇ ਢਹਿ ਪਏ। ਗੁਰੂ ਜੀ ਨੇ ਪਿੱਠ ਪਲੋਸ ਕੇ ਕਿਹਾ, "ਪੰਡਤ ਜੀ, ਵੱਡਾ ਵਿਦਵਾਨ ਆਪਣੀ ਵਿੱਦਿਆ ਦਾ ਕਦੀ ਗੁਮਾਨ ਨਹੀਂ ਕਰਦਾ। ਵਿੱਦਿਆ ਤਾਂ ਸਗੋਂ ਨਿਮਰਤਾ ਸਿਖਾਉਂਦੀ ਹੈ। ਸੋ ਮਨ ਦਾ ਗਰਬ ਤਿਆਗ ਕੇ ਅਕਾਲ ਪੁਰਖ ਦਾ simran ਕਰੋ ਤੇ ਆਪਣੀ ਵਿੱਦਿਆ ਦੁਆਰਾ ਲੋਕਾਂ ਦਾ ਭਲਾ ਕਰੋ।" ਪੰਡਤ ਜੀ ਨੇ ਗੁਰੂ ਜੀ ਦੀ ਸਿੱਖਿਆ ਨੂੰ ਮਨ ਵਿੱਚ ਧਾਰਨ ਕੀਤਾ ਤੇ ਗੁਰੂ ਘਰ ਦਾ ਸਿੱਖ ਬਣ ਗਿਆ। ਰਸਤੇ ਵਿੱਚ ਡੇਰੇ ਪੜਾਅ ਕਰਦੇ ਤੇ ਜਗ੍ਹਾ-ਜਗ੍ਹਾ ਗੁਰਮਤਿ ਦਾ ਉਪਦੇਸ਼ ਦਿੰਦੇ ਹੋਏ ਗੁਰੂ ਜੀ ਦਿੱਲੀ ਪੁੱਜ ਗਏ। ਮਿਰਜ਼ਾ ਰਾਜਾ ਜੈ ਸਿੰਘ ਨੇ ਅਗਾਂਹ ਆ ਕੇ ਆਪ ਜੀ ਦਾ ਸਵਾਗਤ ਕੀਤਾ ਤੇ ਰਾਇਸੀਨਾ ਵਿਖੇ ਆਪਣੇ ਮਹਿਲ ਵਿੱਚ ਉਤਾਰਾ ਕਰਾਇਆ। ਦਿੱਲੀ ਦੀਆਂ ਸੰਗਤਾਂ ਨੂੰ ਖ਼ਬਰ ਲੱਗੀ ਤਾਂ ਉਹ ਹੁੰਮ-ਹੁਮਾ ਕੇ ਦਰਸ਼ਨਾਂ ਲਈ ਪਹੁੰਚਣ ਲੱਗੀਆਂ। ਦੀਵਾਨ ਸਜਣ ਲੱਗੇ, ਨਾਮ ਦਾ ਪ੍ਰਵਾਹ ਚੱਲ ਪਿਆ। ਕੁਝ ਦਿਨ ਲੰਘੇ, ਜਦ ਬਾਦਸ਼ਾਹ ਔਰੰਗਜ਼ੇਬ ਨੇ ਦਰਸ਼ਨ ਦੇਣ ਲਈ ਬੇਨਤੀ ਕਰ ਭੇਜੀ। ਗੁਰੂ ਜੀ ਨੇ ਉੱਤਰ ਵਿੱਚ ਕਹਿ ਭੇਜਿਆ, "ਸਾਡਾ ਵੱਡਾ ਭਾਈ ਤੁਹਾਡੇ ਦਰਬਾਰ ਵਿੱਚ ਮੌਜੂਦ ਹੈ ਅਤੇ ਤੁਹਾਡੇ ਕਹੇ ਵਿੱਚ ਹੈ। ਪਿਤਾ ਜੀ ਦੀ ਸਾਨੂੰ ਆਗਿਆ ਸੀ ਕਿ ਰਾਜਸੀ ਮਾਮਲਿਆਂ ਬਾਰੇ ਸਾਡਾ ਵੱਡਾ ਭਾਈ ਹੀ ਤੁਹਾਡੇ ਨਾਲ ਗੱਲਬਾਤ ਕਰੇ। ਸਾਨੂੰ ਉਹ ਇਸ ਵਿੱਚ ਦਖ਼ਲ ਦੇਣ ਤੋਂ ਮਨ੍ਹਾ ਕਰ ਗਏ ਸਨ। ਸਾਡਾ ਕਾਰਜ ਖੇਤਰ ਤਾਂ ਸਤਿਨਾਮ ਦਾ ਉਪਦੇਸ਼ ਦੇਣਾ ਤੇ ਗੁਰਮਤਿ ਦਾ ਪ੍ਰਚਾਰ ਕਰਨਾ ਹੈ। ਬਾਦਸ਼ਾਹ ਨੇ ਸਾਡੇ ਪਾਸੋਂ ਕੀ ਲੈਣਾ ਹੈ ਤੇ ਅਸੀਂ ਉਸ ਤੋਂ ਕੀ ਲੈਣਾ ਹੈ?" ਔਰੰਗਜ਼ੇਬ ਇਹ ਉੱਤਰ ਸੁਣ ਕੇ ਗੁਰੂ ਜੀ ਦੀ ਸਾਦਗੀ ਤੇ ਨਿਰਛਲਤਾ 'ਤੇ ਹੈਰਾਨ ਹੋਇਆ। ਅਗਲੇ ਦਿਨ ਉਸ ਨੇ ਆਪਣੇ ਸ਼ਹਿਜ਼ਾਦੇ ਨੂੰ ਗੁਰੂ ਪਾਸ ਭੇਜਿਆ ਕਿ ਉਹ ਰਾਮ ਰਾਏ ਦੇ ਗੁਰਗੱਦੀ ਬਾਰੇ ਦਾਅਵੇ ਦੀ ਉਹਨਾਂ ਨਾਲ ਗੱਲ ਕਰੇ। ਗੁਰੂ ਜੀ ਨੇ ਸ਼ਹਿਜ਼ਾਦੇ ਰਾਹੀਂ ਬਾਦਸ਼ਾਹ ਨੂੰ ਇਹ ਕਹਿ ਭੇਜਿਆ, "ਗੁਰਗੱਦੀ ਕੋਈ ਵਿਰਾਸਤ ਜਾਂ ਜੱਦੀ ਜਾਇਦਾਦ ਨਹੀਂ, ਜਿਹੜੀ ਬਾਪ ਤੋਂ ਬਾਅਦ ਵੱਡੇ ਪੁੱਤਰ ਨੂੰ ਹੀ ਮਿਲੇ। ਆਦਿ ਗੁਰੂ ਸ੍ਰੀ Guru Nanak Dev Ji ਨੇ ਆਪਣੇ ਪੁੱਤਰਾਂ ਨੂੰ ਛੱਡ ਕੇ ਆਪਣੇ ਸੇਵਕ ਸਿੱਖ ਨੂੰ ਗੱਦੀ ਬਖ਼ਸ਼ੀ ਸੀ। ਸ੍ਰੀ ਗੁਰੂ ਅੰਗਦ ਦੇਵ ਜੀ ਅਤੇ ਸ੍ਰੀ ਗੁਰੂ ਅਮਰਦਾਸ ਜੀ ਨੇ ਵੀ ਆਪਣੇ ਪੁੱਤਰਾਂ ਨੂੰ ਗੱਦੀ ਨਹੀਂ ਸੀ ਦਿੱਤੀ, ਸਗੋਂ ਯੋਗ ਸਿੱਖਾਂ ਨੂੰ ਗੁਰਿਆਈ ਦਾ ਤਿਲਕ ਲਗਾਇਆ ਸੀ।
ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਵੱਡੇ ਪੁੱਤਰ ਨੂੰ ਛੱਡ ਕੇ ਸਭ ਤੋਂ ਛੋਟੇ ਪੁੱਤਰ ਨੂੰ ਗੁਰਤਾ ਬਖਸ਼ੀ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਪੁੱਤਰਾਂ ਨੂੰ ਤੇ ਵੱਡੇ ਪੋਤਰੇ ਨੂੰ ਛੱਡ ਕੇ ਛੋਟੇ ਪੋਤਰੇ ਨੂੰ ਗੁਰਗੱਦੀ ਲਈ ਨਾਮਜ਼ਦ ਕੀਤਾ ਸੀ। ਇਸ ਤੋਂ ਪ੍ਰਤੱਖ ਹੈ ਕਿ ਗੁਰੂ ਸਾਹਿਬਾਨ ਨੇ ਜਿਸ ਨੂੰ ਯੋਗ ਤੇ ਧੁਰੋਂ ਅੰਗਿਆ ਹੋਇਆ ਜਾਣਿਆ ਹੈ, ਉਸ ਨੂੰ ਹੀ ਗੁਰਿਆਈ ਸੌਂਪੀ। ਸੋ ਗੁਰੂ ਪਿਤਾ ਜੀ ਲਈ ਵੀ ਜ਼ਰੂਰੀ ਨਹੀਂ ਸੀ ਕਿ ਗੁਰਗੱਦੀ ਵੱਡੇ ਪੁੱਤਰ ਰਾਮ ਰਾਏ ਨੂੰ ਹੀ ਦੇ ਕੇ ਜਾਂਦੇ। ਜੇਕਰ ਉਹਨਾਂ ਨੇ ਵੱਡੇ ਪੁੱਤਰ ਨੂੰ ਛੱਡ ਕੇ ਛੋਟੇ ਪੁੱਤਰ ਨੂੰ ਗੱਦੀ ਲਈ ਚੁਣਿਆ ਤਾਂ ਇਹ ਕੋਈ ਅਣੋਖੀ ਜਾਂ ਅਲੋਕਾਰ ਗੱਲ ਨਹੀਂ ਕੀਤੀ। ਸਾਡੇ ਵੱਡੇ ਭਾਈ ਰਾਮ ਰਾਏ ਨੇ ਗੁਰਮਰਿਆਦਾ ਭੰਗ ਕੀਤੀ, ਜਿਸ ਕਰਕੇ ਪਿਤਾ ਜੀ ਗੁਰੂ ਜੀ ਨੇ ਉਹਨਾਂ ਦਾ ਤਿਆਗ ਕਰ ਦਿੱਤਾ। ਇਸ ਵਿੱਚ ਕੋਈ ਵਧੀਕੀ ਜਾਂ ਬੇਇਨਸਾਫ਼ੀ ਨਹੀਂ ਹੈ। ਰਾਮ ਰਾਏ ਦਾ ਦਾਅਵਾ ਝੂਠਾ ਤੇ ਨਿਰਾਧਾਰ ਹੈ। ਗੁਰੂ ਜੀ ਦਾ ਤਰਕਸ਼ੀਲ ਉੱਤਰ ਸੁਣ ਕੇ ਔਰੰਗਜ਼ੇਬ ਦੀ ਤਸੱਲੀ ਹੋ ਗਈ। ਉਸ ਨੇ ਜਾਣ ਲਿਆ ਕਿ ਰਾਮ ਰਾਏ ਦਾ ਗੱਦੀ ਲਈ ਦਾਅਵਾ ਕੁਝ ਵਜ਼ਨ ਨਹੀਂ ਰੱਖਦਾ। ਉਸ ਨਾਲ ਕੋਈ ਬੇਇਨਸਾਫ਼ੀ ਨਹੀਂ ਹੋਈ, ਨਾ ਗੁਰੂ ਘਰ ਦੀ ਰਵਾਇਤ ਤੋੜੀ ਗਈ ਹੈ। ਔਰੰਗਜ਼ੇਬ ਗੁਰੂ ਜੀ ਦੀ ਸੂਝ, ਸਿਆਣਪ ਤੇ ਪੀਰੀ ਦੀ ਤਾਕਤ ਦੀ ਪਰਖ ਕਰਨਾ ਚਾਹੁੰਦਾ ਸੀ। ਉਹ ਵੇਖਣਾ ਚਾਹੁੰਦਾ ਸੀ ਕਿ ਗੁਰੂ ਨਾਨਕ ਜਿਹੇ ਉੱਚੇ ਪੀਰ ਦੀ ਗੱਦੀ 'ਤੇ ਬੈਠੇ ਇਸ ਅਣਜਾਣ ਉਮਰ ਦੇ ਬਾਲਕ ਅੰਦਰ ਕੋਈ ਦੈਵੀ ਜਾਂ ਕਰਾਮਾਤੀ ਸ਼ਕਤੀ ਵੀ ਹੈ ਜਾਂ ਨਹੀਂ। ਉਸ ਨੇ ਰਾਜਾ ਜੈ ਸਿੰਘ ਨੂੰ ਇਹ ਪਰਖ ਕਰਨ ਲਈ ਕਿਹਾ। ਰਾਜਾ ਜੈ ਸਿੰਘ ਬੜਾ ਚਤਰ ਤੇ ਨੀਤੀਵਾਨ ਇਨਸਾਨ ਸੀ। ਉਸ ਨੇ ਇੱਕ ਢੰਗ ਸੋਚਿਆ। ਉਸ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮੇਰੀ ਪਟਰਾਣੀ ਤੇ ਬਾਕੀ ਸਾਰਾ ਪਰਿਵਾਰ ਆਪ ਜੀ ਦੇ ਦਰਸ਼ਨਾਂ ਦਾ ਅਭਿਲਾਖੀ ਹੈ। ਆਪ ਮੇਰੇ ਮਹਿਲ ਵਿੱਚ ਚਰਨ ਪਾਉਣ ਦੀ ਕਿਰਪਾਲਤਾ ਕਰੋ। ਜਦੋਂ ਗੁਰੂ ਜੀ ਰਾਜੇ ਦੇ ਮਹਿਲ ਵਿੱਚ ਪਹੁੰਚੇ ਤਾਂ ਉਸ ਦੇ ਪਰਿਵਾਰ ਦੀਆਂ ਇਸਤਰੀਆਂ ਝੁਰਮਟ ਪਾ ਕੇ ਗੁਰੂ ਜੀ ਦੇ ਦੁਆਲੇ ਆ ਜੁੜੀਆਂ। ਉਹਨਾਂ ਇਸਤਰੀਆਂ ਵਿੱਚ ਪਟਰਾਣੀ ਵੀ ਸੀ, ਛੋਟੀਆਂ ਰਾਣੀਆਂ ਵੀ ਸਨ ਅਤੇ ਹੋਰ ਰਾਜਕੁਮਾਰੀਆਂ ਵੀ ਸਨ। ਸਭਨਾਂ ਨੇ ਇੱਕੋ ਜਿਹਾ ਪਹਿਰਾਵਾ ਪਹਿਨਿਆ ਹੋਇਆ ਸੀ। ਰਾਣੀਆਂ ਵਿੱਚੋਂ ਕਿਸੇ ਨੇ ਗੁਰੂ ਜੀ ਨੂੰ ਪਟਰਾਣੀ ਨੂੰ ਪਛਾਣਨ ਲਈ ਬੇਨਤੀ ਕੀਤੀ।
ਗੁਰੂ ਜੀ ਨੇ ਆਪਣੇ ਹੱਥ ਵਾਲੀ ਸੋਟੀ ਵਾਰੀ-ਵਾਰੀ ਹਰ ਇੱਕ ਇਸਤਰੀ ਦੇ ਸਿਰ 'ਤੇ ਰੱਖੀ, ਨਾਲ ਹੀ ਗੌਰ ਨਾਲ ਉਸ ਦੇ ਚਿਹਰੇ ਵੱਲ ਵੇਖਦੇ ਹੋਏ, "ਇਹ ਵੀ ਨਹੀਂ, ਇਹ ਵੀ ਨਹੀਂ," ਆਪ ਕਹਿੰਦੇ ਗਏ। ਜਦੋਂ ਆਪ ਨੇ ਸੋਟੀ ਪਟਰਾਣੀ ਦੇ ਸਿਰ 'ਤੇ ਰੱਖੀ ਅਤੇ ਉਸ ਦੇ ਮੂੰਹ ਵੱਲ ਧਿਆਨ ਨਾਲ ਤੱਕਿਆ ਤਾਂ ਆਪ ਜੀ ਨੇ ਫਰਮਾਇਆ, "ਇਹ ਹੈ ਤੁਹਾਡੀ ਪਟਰਾਣੀ।" ਸਾਰੀਆਂ ਇਸਤਰੀਆਂ ਹੈਰਾਨ ਰਹਿ ਗਈਆਂ। ਉਹਨਾਂ ਦੇ ਮਨਾਂ ਵਿੱਚ ਗੁਰੂ ਜੀ ਲਈ ਸ਼ਰਧਾ ਉਤਪੰਨ ਹੋ ਗਈ। ਮਿਰਜ਼ਾ ਰਾਜਾ ਜੈ ਸਿੰਘ ਵੀ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਉਸ ਨੇ ਗੁਰੂ ਜੀ ਦੇ ਤੇਜ, ਸ਼ਕਤੀ ਅਤੇ ਬੁੱਧੀ ਬਲ ਦੀ ਬੜੀ ਮਹਿਮਾ ਕੀਤੀ, ਜਿਸ ਤੋਂ ਉਸ ਨੂੰ ਯਕੀਨ ਹੋ ਗਿਆ ਕਿ ਗੁਰੂ ਹਰਿ ਰਾਇ ਸਾਹਿਬ ਜੀ ਦੀ ਗੁਰਗੱਦੀ ਲਈ ਚੋਣ ਬਿਲਕੁਲ ਠੀਕ ਸੀ। ਰਾਮ ਰਾਏ ਵਿੱਚ ਬਾਦਸ਼ਾਹ ਨੂੰ ਕੋਈ ਐਸਾ ਗੁਣ ਨਜ਼ਰ ਨਹੀਂ ਸੀ ਆਇਆ, ਸਿਵਾਏ ਇਸ ਦੇ ਕਿ ਉਹ ਗੱਲਾਂ ਬਣਾਉਣ ਵਿੱਚ ਬੜਾ ਚਾਤਰ ਸੀ। ਔਰੰਗਜ਼ੇਬ ਨੇ ਰਾਮ ਰਾਏ ਦੀ ਦਰਖਾਸਤ ਰੱਦ ਕਰ ਦਿੱਤੀ ਅਤੇ ਫੈਸਲਾ ਦਿੰਦੇ ਹੋਏ ਕਿਹਾ ਕਿ ਹਕੂਮਤ ਕਿਸੇ ਨੂੰ ਗੁਰਿਆਈ ਨਹੀਂ ਦਿਲਾ ਸਕਦੀ। ਸੱਤਵੇਂ ਗੁਰੂ ਜੀ ਨੇ ਜੋ ਚੋਣ ਕੀਤੀ ਹੈ, ਹਕੂਮਤ ਕੋਲ ਉਸ ਨੂੰ ਬਦਲਣ ਦਾ ਕੋਈ ਵੀ ਇਖਤਿਆਰ ਨਹੀਂ ਹੈ। ਇਹਨਾਂ ਦਿਨਾਂ ਵਿੱਚ ਐਸੀ ਹਵਾ ਫੈਲੀ ਕਿ ਘਰ-ਘਰ ਵਿੱਚ ਹੈਜ਼ੇ ਦੀ ਬਿਮਾਰੀ ਨੇ ਜ਼ੋਰ ਕਰ ਦਿੱਤਾ। ਲੋਕੀ ਬਹੁਤ ਦੁਖੀ ਹੋਏ। ਕਈ ਦਵਾ-ਦਾਰੂ ਕੀਤੇ, ਪਰ ਬਿਮਾਰੀ ਜ਼ੋਰ ਫੜਦੀ ਜਾਂਦੀ ਸੀ। ਗੁਰੂ ਦੇ ਪ੍ਰੇਮੀਆਂ ਨੇ ਗੁਰੂ ਜੀ ਦਾ ਚਰਨਾਮ੍ਰਿਤ ਰੋਗੀਆਂ ਨੂੰ ਦੇਣਾ ਸ਼ੁਰੂ ਕਰ ਦਿੱਤਾ। ਐਸੀ ਗੁਰੂ ਦੀ ਕਿਰਪਾ ਹੋਈ ਕਿ ਜਿਸ ਰੋਗੀ ਨੂੰ ਉਹ ਅੰਮ੍ਰਿਤ ਦਿੱਤਾ ਜਾਂਦਾ, ਉਹ ਠੀਕ ਹੋ ਜਾਂਦਾ। ਇਸ 'ਤੇ ਸਾਰਾ ਸ਼ਹਿਰ ਹੀ ਗੁਰੂ ਜੀ ਦਾ ਚਰਨਾਮ੍ਰਿਤ ਲੈਣ ਲਈ ਆਉਣ ਲੱਗਾ। ਇਸ 'ਤੇ ਭਾਈ ਗੁਰਬਖਸ਼ ਜੀ ਨੇ ਇੱਕ ਚੁਬੱਚੇ ਵਿੱਚ ਚਰਨਾਮ੍ਰਿਤ ਪਾ ਦਿੱਤਾ, ਜਿਹੜਾ ਵੀ ਆਉਂਦਾ ਉਸ ਨੂੰ ਦੇ ਦਿੱਤਾ ਜਾਂਦਾ ਸੀ। ਇਸ ਤਰ੍ਹਾਂ ਕਰਨ ਨਾਲ ਹੈਜ਼ੇ ਦਾ ਜ਼ੋਰ ਘਟ ਗਿਆ ਤੇ ਲੋਕੀ ਬਿਮਾਰੀ ਤੋਂ ਛੁਟਕਾਰਾ ਪਾਉਣ ਲੱਗੇ। ਇਸ ਤਰ੍ਹਾਂ ਗੁਰੂ ਜੀ ਦਾ ਜਸ ਹਰ ਥਾਂ ਹੋਣ ਲੱਗਾ। ਇੱਕ ਦਿਨ ਰਾਮ ਰਾਏ ਨੇ ਬਾਦਸ਼ਾਹ ਦੀ ਕਚਹਿਰੀ ਵਿੱਚ ਗੁਰੂ ਜੀ ਦੀ ਕੀਰਤੀ ਸੁਣੀ ਤਾਂ ਈਰਖਾ ਨਾਲ ਸੜ ਬਲ ਗਿਆ। ਕੁਝ ਕੁਬਚਨ ਬੋਲ ਕੇ ਆਪਣੇ ਮਨ ਦੀ ਤਸੱਲੀ ਕੀਤੀ। ਜਿਸ ਨੇ ਵੀ ਕੁਬਚਨ ਰਾਮ ਰਾਏ ਦੇ ਸੁਣੇ, ਬੁਰਾ ਮਨਾਇਆ। ਗੁਰੂ ਹਰਿਕ੍ਰਿਸ਼ਨ ਜੀ ਤਾਂ ਲੋਕਾਂ ਦੇ ਕਸ਼ਟ ਨਿਵਰਤ ਕਰ ਰਹੇ ਸਨ ਤੇ ਭੁੱਲੀ ਭੁੱਲੀ ਭਟਕੀ ਜਨਤਾ ਦੇ ਤਨ ਮਨ ਅਰੋਗ ਕਰ ਰਹੇ ਸਨ। ਅੱਜ ਵੀ ਜੋ ਵੀ ਉਸ ਚੁਬੱਚੇ ਵਿੱਚੋਂ ਅੰਮ੍ਰਿਤ ਛਕਦਾ ਹੈ, ਉਹ ਬਿਮਾਰੀਆਂ ਤੋਂ ਮੁਕਤ ਹੋ ਕੇ ਸੁਖੀ ਵਸਣ ਲੱਗ ਪੈਂਦੇ ਹਨ ਤੇ ਬਿਮਾਰੀਆਂ ਖੰਭ ਲਾ ਕੇ ਉੱਡ ਜਾਂਦੀਆਂ ਹਨ। ਅੱਜ ਕੱਲ੍ਹ ਉੱਥੇ ਇਤਿਹਾਸਕ ਗੁਰਦੁਆਰਾ ਬੰਗਲਾ ਸਾਹਿਬ ਸਥਿਤ ਹੈ। ਮਿਰਜ਼ਾ ਰਾਜਾ ਜੈ ਸਿੰਘ ਦੇ ਮਹਿਲ ਤੋਂ ਵਾਪਸ ਆਉਣ ਦੇ ਦੂਜੇ ਦਿਨ ਗੁਰੂ ਜੀ ਨੂੰ ਵੱਡਾ ਤਾਪ ਚੜ੍ਹ ਗਿਆ। ਨਾਲ ਹੀ ਆਪ ਦੇ ਚੇਚਕ ਨਿਕਲ ਆਈ। ਚੇਚਕ ਵੀ ਬੜੀ ਭਾਰੀ ਸੀ। ਆਪ ਬੜੇ ਨਿਢਾਲ ਹੋ ਗਏ। ਕਮਜ਼ੋਰੀ ਬਹੁਤ ਵੱਧ ਗਈ। ਇਹ ਦੇਖ ਕੇ ਸੰਗਤ ਡੋਲ ਗਈ। ਪਰ ਗੁਰੂ ਜੀ ਨੇ ਸਭਨਾਂ ਨੂੰ ਧੀਰਜ ਦਿੱਤੀ। ਅਕਾਲ ਪੁਰਖ ਦਾ ਭਾਣਾ ਸੱਤ ਕਰਕੇ ਮੰਨਣ ਦਾ ਉਪਦੇਸ਼ ਦਿੱਤਾ ਅਤੇ ਨਾਮ ਜਪਣ ਦੀ ਪ੍ਰੇਰਨਾ ਕੀਤੀ। ਸੰਗਤ ਵਿੱਚੋਂ ਕੁਝ ਮੁਖੀ ਗੁਰਸਿੱਖਾਂ ਨੇ ਗੁਰੂ ਜੀ ਅੱਗੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀਓ, ਔਰੰਗਜ਼ੇਬ ਨੇ ਭਾਵੇਂ ਰਾਮ ਰਾਏ ਦੀ ਅਰਜ਼ੀ ਖਾਰਜ ਕਰ ਦਿੱਤੀ ਹੈ, ਪਰ ਅੰਦਰੋਂ ਉਹ ਉਸੇ ਨੂੰ ਗੁਰੂ ਥਾਪਣ ਦਾ ਚਾਹਵਾਨ ਹੈ, ਕਿਉਂਕਿ ਰਾਮ ਰਾਏ ਉਸ ਦਾ ਤਾਬੇਦਾਰ ਹੈ। ਉੱਧਰ Punjab ਵਿੱਚ ਧੀਰ ਮੱਲੀਏ ਸੋਢੀ ਗੁਰਗੱਦੀ ਦੇ ਦਾਅਵੇਦਾਰ ਬਣੀ ਬੈਠੇ ਹਨ। ਆਪ ਦੇ ਜੋਤੀ-ਜੋਤ ਸਮਾਉਣ ਦੀ ਖ਼ਬਰ ਲੱਗਦਿਆਂ ਹੀ ਸਾਰੇ ਗੁਰੂ ਬਣ ਬਹਿਣਗੇ, ਰਾਮ ਰੌਲਾ ਜਿਹਾ ਪੈ ਜਾਵੇਗਾ। ਸੰਗਤਾਂ ਨੂੰ ਸਹੀ ਸੇਧ ਤੇ ਅਗਵਾਈ ਕੌਣ ਦੇਵੇਗਾ? ਸਿੱਖੀ ਦਾ ਬੂਟਾ ਯੋਗ ਮਾਲੀ ਖੁਣੋਂ ਮੁਰਝਾ ਜਾਵੇਗਾ। ਮਿਹਰਾਂ ਦੇ ਸਾਈਂ ਜੀਓ, ਮਿਹਰ ਕਰੋ ਤੇ ਆਪਣੀ ਥਾਂ ਕੋਈ ਆਪਣੇ ਜੈਸਾ ਨਿਯਤ ਕਰ ਜਾਓ। ਗੁਰੂ ਜੀ ਨੇ ਸੰਗਤਾਂ ਨੂੰ ਫੇਰ ਧੀਰਜ ਦਿੱਤੀ ਅਚੇ ਅਤੇ ਬਚਨ ਕੀਤਾ, ਤੁਸੀਂ ਚਿੰਤਾਵਾਨ ਨਾ ਹੋਵੋ। Guru Nanak Dev Ji ਦਾ ਲਾਇਆ ਗੁਰਸਿੱਖੀ ਦਾ ਬੂਟਾ ਸਦਾ ਹਰਿਆ ਭਰਿਆ ਰਹੇਗਾ ਤੇ ਵਧੇਗਾ ਫੁੱਲੇਗਾ। ਇਹ ਕਹਿ ਕੇ ਆਪ ਨੇ ਨਿਰੇਲ ਤੇ ਪੰਜ ਪੈਸੇ ਮੰਗਵਾਏ। ਉਹਨਾਂ ਨੂੰ ਹੱਥ ਵਿੱਚ ਲੈ ਕੇ ਆਪ ਨੇ ਲੇਟੇ-ਲੇਟੇ ਹੀ ਬਾਂਹ ਉੱਚੀ ਕੀਤੀ ਤੇ ਹੱਥ ਨੂੰ ਤਿੰਨ ਵਾਰ ਗੋਲ ਘੁਮਾਇਆ ਅਤੇ ਫਰਮਾਇਆ, ਬਾਬਾ ਬਕਾਲੇ। ਗੁਰੂ ਜੀ ਦਾ ਭਾਵ ਇਹ ਸੀ ਕਿ ਅਸੀਂ ਜਿਨ੍ਹਾਂ ਨੂੰ ਗੁਰੂ ਥਾਪ ਰਹੇ ਹਾਂ, ਉਹ ਬਾਬਾ ਬਕਾਲੇ ਵਿਖੇ ਨਿਵਾਸ ਰੱਖਦੇ ਹਨ। ਇਹ ਨਰੇਲ ਤੇ ਪੰਜ ਪੈਸੇ ਉਹਨਾਂ ਨਿਮੱਤ ਹਨ। ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਚੇਤ ਸੁਦੀ ਚੌਦਾਂ ਸੰਮਤ ਸਤਾਰਾਂ ਸੌ ਇੱਕੀ ਮੁਤਾਬਕ ਮੁਤਾਬਿਕ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਵਾਲੇ ਦਿਨ ਦਿੱਲੀ ਵਿਖੇ ਜੋਤੀ ਜੋਤ ਸਮਾ ਗਏ। ਆਪ ਜੀ ਦੀ ਪਾਵਨ ਦੇਹ ਦਾ ਸੰਸਕਾਰ ਜਮਨਾ ਦੇ ਕੰਢੇ ਪਿੰਡ ਭੋਗਲ ਲਾਗੇ ਕੀਤਾ ਗਿਆ। ਆਪ ਜੀ ਦੀ ਭਸਮ ਦਿੱਲੀ ਤੋਂ ਕੀਰਤਪੁਰ ਲਿਆਈ ਗਈ ਤੇ ਪਤਾਲਪੁਰੀ ਵਿੱਚ ਰੱਖੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।